ਦਲਜੀਤ ਸਿੰਘ ਜੀ, ਬੰਦੀ ਛੋੜ ਦਿਵਸ ਅਤੇ ਦੀਵਾਲੀ ਨੂੰ ਲੈ ਕੇ ਜਿੱਥੇ ਪੂਰੀ ਦੁਨੀਆ ਦੇ ਵਿੱਚ ਵਧਾਈਆਂ ਦਿੱਤੀਆਂ ਜਾ ਰਹੀਆਂ ਸੀਗੀਆਂ, ਉਸੇ ਦੌਰਾਨ ਕਨੇਡਾ ਅਤੇ ਯੂਕੇ ਦੇ ਵਿੱਚ ਮੰਤਰੀਆਂ ਦੇ ਵੱਲੋਂ ਅਤੇ ਕਈ ਵੱਡੀਆਂ ਪਰਸਨੈਲਿਟੀਆਂ ਦੇ ਵੱਲੋਂ ਵਧਾਈ ਦਿੱਤੀ ਗਈ, ਜਿਸ ਵਿੱਚ ਬੰਦੀ ਛੋੜ ਦਿਵਸ ਅਤੇ ਦੀਵਾਲੀ ਮੈਂਸ਼ਨ ਸੀ ਦੋਨੋਂ ਨਾਮ, ਜਿਸ ਤੋਂ ਬਾਅਦ ਕੁਝ ਲੋਕਾਂ ਨੂੰ ਇਸ ਤੋਂ ਦਿੱਕਤ ਵੀ ਹੋਈ ਕਿ ਇੱਥੇ ਸਿਰਫ ਦੀਵਾਲੀ ਵਰਡ ਯੂਜ਼ ਹੋਣਾ ਚਾਹੀਦਾ ਸੀਗਾ, ਬੰਦੀ ਛੋੜ ਦਿਵਸ ਨਹੀਂ ਵੀ ਹੋਣਾ ਚਾਹੀਦਾ ਸੀਗਾ। ਕਿਵੇਂ ਦੇਖਦੇ ਹੋ ਇਸ ਦੇ ਪਿੱਛੇ ਕੀ ਕਾਰਨ ਹੈ? ਕਿਉਂਕਿ ਹੁਣ ਜੋ ਕਨੇਡਾ ਹੋ ਗਿਆ, ਯੂਕੇ ਹੋ ਗਿਆ, ਉੱਥੇ ਕਹਿ ਲਓ ਕਿ ਦੋਨੋਂ ਕਮਿਊਨਿਟੀਆਂ ਨੇ ਕਾਫੀ ਨਾਮ ਆਪਣਾ ਬਣਾਇਆ ਹੋਇਆ ਹੈ, ਕਾਫੀ ਕਹਿ ਲਓ ਕਿ ਮੰਤਰੀ ਵੀ ਕਹਿ ਲਓ ਕਿ ਆਪਾਂ ਗੱਲ ਕਰੀਏ ਸਿੱਖਾਂ ਦੇ ਵੀ ਹੈਗੇ ਨੇ, ਤੇ ਫਿਰ ਅਜਿਹੀ ਦਿੱਕਤ ਕਿਉਂ ਜੀ?
ਜੀ ਬਿਲਕੁਲ ਬਿਲਕੁਲ, ਇਹ ਟਵੀਟ ਸਾਹਮਣੇ ਆਇਆ ਜੀ। ਪਹਿਲਾਂ ਤੇ ਟਵੀਟ ਹੈਗਾ ਇੰਗਲੈਂਡ ਦੇ ਜਿਹੜੇ ਇਸ ਵੇਲੇ ਦੇ ਮੌਜੂਦਾ ਪ੍ਰਾਈਮ ਮਿਨਿਸਟਰ ਨੇ ਕੀਅਰ ਸਟਾਰਮਰ ਹੋਰੀਂ, ਉਹਨਾਂ ਨੇ ਵਧਾਈ ਦਿੱਤੀ ਹੈ ਤੇ ਉਹਨਾਂ ਨੇ ਲਿਖਿਆ ਕਿ ਮੈਂ ਜਿਹੜੇ ਸਾਡੇ ਮੁਲਕ 'ਚ ਵਸਣ ਵਾਲੇ ਜਾਂ ਦੁਨੀਆ 'ਚ ਵਸਣ ਵਾਲੇ ਜਿਹੜੇ Hindu, Jains and Sikh across the Britain, ਕਹਿੰਦੇ ਵੀ ਜਿਹੜੇ ਬ੍ਰਿਟਨ ਦੇ ਵਿੱਚ ਵਸਣ ਵਾਲੇ ਆ, ਮੈਂ ਉਹਨਾਂ ਨੂੰ ਪੀਸਫੁਲ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਦਿੰਦਾ। ਸੋ ਉਸ ਤੋਂ ਬਾਅਦ ਪੀਅਰ ਪੋਲੀਵਰ, ਜੋ ਕਿ ਕਨੇਡਾ ਦੇ ਆਪੋਜੀਸ਼ਨ ਪਾਰਟੀ ਦੇ ਜਿਹੜੇ ਮਿਨਿਸਟਰ ਨੇ, ਜਿਹੜੇ ਮੁਖੀ ਨੇ, ਉਹਨਾਂ ਨੇ ਵਧਾਈ ਦਿੱਤੀ ਤੇ ਉਹਨਾਂ ਨੇ ਲਿਖਿਆ ਕਿ ਮੈਂ, ਉਹਨਾਂ ਨੇ ਸ਼ਬਦ ਸਿੱਖ ਪਹਿਲਾਂ ਲਿਖ ਦਿੱਤਾ, Sikh, Hindus, Jain and Buddhist across the Canada, ਤੇ ਉਹਨਾਂ ਨੂੰ ਮੈਂ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਵਧਾਈਆਂ ਦਿੰਦਾ। ਸੋ ਇਹਦੇ ਤੋਂ ਬਾਅਦ ਉਹਨਾਂ ਲੋਕਾਂ ਨੂੰ ਜਿਹੜੀ ਹੈ ਪ੍ਰੋਬਲਮ ਹੋ ਗਈ ਜਿਹੜੇ ਕਿਤੇ ਨਾ ਕਿਤੇ ਅੰਦਰੋਂ ਅੰਦਰੀ ਇਹ ਮੰਨੀ ਬੈਠੇ ਨੇ ਕਿ ਸਿੱਖ ਉਹਨਾਂ ਦੇ ਸਭ ਤੋਂ ਵੱਡੇ ਦੁਸ਼ਮਣ ਨੇ। ਮਤਲਬ ਕਿ ਇੰਨੀ ਜ਼ਹਿਰ ਜਿਹੜੀ ਹੈ ਉਹਨਾਂ ਦੇ ਅੰਦਰ ਭਰੀ ਹੋਈ ਹੈ ਕਿ ਜੇ ਆਏ ਸਾਲ ਜੇ ਇਹ ਵੱਡੇ ਲੋਕ ਜਿਹੜੇ ਨੇ, ਜਿਹੜੇ ਵੈਸਟ ਦੇ ਮਿਨਿਸਟਰਸ ਨੇ, ਚਾਹੇ ਅਮਰੀਕਾ ਹੋ ਜੇ, ਕੈਨੇਡਾ, ਇੰਗਲੈਂਡ ਦੇ ਵੱਡੇ ਲੋਕ ਜਾਂ ਮਿਨਿਸਟਰੀ ਲੈਵਲ ਦੇ ਬੰਦੇ ਜੇਕਰ ਦੀਵਾਲੀ ਦੀਆਂ ਵਧਾਈਆਂ ਦਿੰਦੇ ਆ, ਤਾਂ ਉਹ ਸਿਰਫ ਦੀਵਾਲੀ ਦੀਆਂ ਹੀ ਵਧਾਈਆਂ ਦੇਣ ਕਿ ਸਿੱਖਾਂ ਨੂੰ ਉਹ ਜਿਹੜਾ ਹੈਗਾ ਕਿਤੇ ਨਾ ਕਿਤੇ ਦਰਕਿਨਾਰ ਕਰਨ ਜਾਂ ਉਹਨਾਂ ਵਾਲੇ ਪਾਸੇ ਨੂੰ ਨਾ ਹੋਣ। ਸੋ ਬੰਦੀ ਛੋੜ ਦਿਵਸ ਇਹ ਇੱਕ ਆਪਾਂ ਕਹੀਏ ਵੀ ਸਿੱਖਾਂ ਦਾ ਆਪਣਾ ਤਿਉਹਾਰ ਹੈਗਾ, ਜਿਹਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਇਹ ਜੁੜਿਆ ਹੋਇਆ ਤਿਉਹਾਰ ਹੈਗਾ ਤੇ ਹਿੰਦੂਇਜ਼ਮ ਦੇ ਵਿੱਚ, ਹਿੰਦੂ ਧਰਮ ਦੇ ਵਿੱਚ ਸ਼੍ਰੀ ਰਾਮ ਜੀ ਦੇ ਨਾਲ ਇਹ ਜੁੜਿਆ ਹੋਇਆ ਤਿਉਹਾਰ ਹੈਗਾ। ਸੋ ਆਪੋ ਆਪਣੀ ਮਹੱਤਤਾ ਹੈ। ਤੇ ਜੇ ਹੁਣ ਇੰਗਲੈਂਡ ਦੇ ਪ੍ਰਧਾਨ ਮੰਤਰੀ ਸਿੱਖਾਂ ਨੂੰ ਵੀ ਵਧਾਈ ਦੇ ਦਿੰਦੇ ਆ, ਤੇ ਇਹਨਾਂ ਲੋਕਾਂ ਨੂੰ ਜਿਹੜੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਆਪਣੇ ਆਪ ਨੂੰ ਹੀ ਇਹ ਮੰਨੀ ਬੈਠੇ ਨੇ ਕਿ ਸਭ ਤੋਂ ਵੱਡੇ ਸਿੱਖਾਂ ਦੇ ਦੁਸ਼ਮਣ ਨੇ, ਇਹਨਾਂ ਦੇ ਅੰਦਰ ਜ਼ਹਿਰ ਭਰੀ ਹੋਈ ਹੈ, ਸੋ ਇਹਨਾਂ ਨੂੰ ਕੀ ਤਕਲੀਫ ਹੋ ਜਾਂਦੀ ਹੈ? ਇਹਦੇ ਵਿੱਚ ਤਾਂ ਇੱਕ ਵੱਡਾ ਨਾਮ ਹੈਗਾ ਕੰਵਲ ਸਿੱਬਲ ਦਾ ਵੀ, ਜੋ ਕਿ ਐਨਾਲਿਸਟ ਨੇ, ਕਿਤੇ ਵੱਡੇ ਕਿਤੇ ਭਾਰਤੀ ਅਹੁਦੇ ਦੇ ਉੱਤੇ ਵੀ ਰਹੇ ਆ, ਜੇ ਮੈਂ ਗਲਤ ਨਹੀਂ ਹੈਗਾ। ਸੋ ਇਹਨਾਂ ਨੇ ਕੀ ਬਿਆਨ ਕੀਤਾ? ਕਹਿੰਦਾ, "Why is he mixing up Diwali greetings with Bandi Chhor Divas? No connection." ਕਹਿੰਦਾ ਕਿ ਇਹਦਾ ਕਨੈਕਸ਼ਨ ਹੀ ਹੈ ਨਹੀਂ ਹੈ ਤੇ ਉਹ ਬੰਦੀ ਛੋੜ ਕਿਉਂ ਲਿਖ ਰਿਹਾ, ਜਿਹੜਾ ਕੀਅਰ ਸਟਾਰਮਰ ਹੈਗਾ। ਸੋ ਹੁਣ ਤੁਸੀਂ ਦੇਖੋ ਵੀ ਇਹ ਕਨੈਕਸ਼ਨ ਬਣਾਇਆ ਕਿਹਨੇ ਆ, ਬਣਾਇਆ ਕਿਹਨੇ ਆ? ਤੁਸੀਂ ਇਹ ਦੇਖੋ ਕਿ ਦੀਵਾਲੀ ਤੇ ਬੰਦੀ ਛੋੜ ਦਿਵਸ ਨੂੰ ਮਿਕਸ ਕਿਵੇਂ ਕੀਤਾ ਗਿਆ। ਇੱਕ ਬਹੁਤ ਚਾਲ ਦੇ ਤਹਿਤ ਇਹ ਮਿਕਸ ਕੀਤਾ ਗਿਆ। ਇਸ ਦਿਨ ਨੂੰ ਇੱਕੋ ਦਿਨ ਸੈਲੀਬ੍ਰੇਟ ਕੀਤਾ ਜਾਂਦਾ ਰਿਹਾ। ਬੇਸ਼ੱਕ ਇਸ ਵਾਰੀ ਇਹ ਕਹਿ ਦਿੱਤਾ ਗਿਆ ਕਿ 20 ਨੂੰ ਜੇ ਦੀਵਾਲੀ ਹੈ ਤੇ 21 ਨੂੰ ਬੰਦੀ ਛੋੜ ਦਿਵਸ ਹੈਗਾ। ਸੋ ਇਹ ਤਾਂ ਕੰਵਲ ਸਿੱਬਲ ਨੂੰ ਸਵਾਲ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਜਿਨ੍ਹਾਂ ਦੀਆਂ ਹਦਾਇਤਾਂ ਦੇ ਉੱਤੇ ਦਿਨ ਨੂੰ ਮਿਕਸ ਕਰ ਦਿੱਤਾ ਗਿਆ, ਇੱਕ ਦਿਨ ਬਣਾ ਦਿੱਤਾ ਗਿਆ। ਸੋ ਅੱਜ ਤੁਹਾਨੂੰ ਤਕਲੀਫ ਹੋ ਰਹੀ ਹੈ, ਜੇਕਰ ਇੰਗਲੈਂਡ ਦੇ ਪ੍ਰਧਾਨ ਮੰਤਰੀ ਜਿਹੜੇ ਨੇ, ਉਹ ਦੋਨਾਂ ਧਰਮਾਂ ਨੂੰ ਜਿਹੜਾ ਹੈਗਾ ਜੇ ਵਧਾਈਆਂ ਦੇ ਰਹੇ ਆ। ਸੋ ਉਸ ਤੋਂ ਬਾਅਦ ਦੂਸਰਾ ਤੁਸੀਂ ਦੇਖੋ ਵੀ ਕਿੱਡੀ ਭੱਦੀ ਸ਼ਬਦਾਵਲੀ ਇੱਕ ਵਰਤੀ ਹੈ ਟਵਿੱਟਰ ਯੂਜ਼ ਕਰਨ ਵਾਲੇ ਨੇ, ਰਾਮ ਜਿਹਦਾ ਨਾਮ ਹੈਗਾ ਤੇ ਬਲੂ ਟਿਕ ਵੀ ਲੱਗਾ ਹੋਇਆ। ਬਲੂ ਟਿਕ ਦਾ ਮਤਲਬ ਹੁੰਦਾ ਭਈ ਇਹ ਕੋਈ ਖਾਸ ਬੰਦਾ ਹੋ ਸਕਦਾ। ਵੈਸੇ ਅੱਜ ਕੱਲ੍ਹ ਪੇਡ ਵੀ ਬਲੂ ਟਿਕ ਮਿਲ ਜਾਂਦੇ ਆ। ਸੋ ਉਹਨੇ ਲਿਖਿਆ ਵੀ ਇਹ ਤਾਂ ਇਹ ਜੀ ਪੀਅਰ ਪੋਲੀਵਰ ਦੇ ਟਵੀਟ ਨੂੰ ਉਹਨੇ ਰੀਟਵੀਟ ਕੀਤਾ ਤੇ ਉਹਨੇ ਲਿਖਿਆ ਵੀ ਕਹਿੰਦਾ ਜੇ ਇਹ ਤਾਂ ਉਹ ਗੱਲ ਹੋ ਗਈ ਵੀ ਜਿੱਦਾਂ ਅਸੀਂ ਕ੍ਰਿਸਮਸ ਵਾਲੇ ਦਿਨ ਤੁਹਾਨੂੰ ਈਦ ਮੁਬਾਰਕ ਕਹਿ ਦਈਏ। ਮਤਲਬ ਦੇਖੋ ਕਿੱਦਾਂ ਇਹ ਆਪਣੇ ਆਪ ਨੂੰ, ਜਾਂ ਮੈਂ ਜੋ ਗੱਲ ਸ਼ੁਰੂ ਦੇ ਵਿੱਚ ਕੀਤੀ ਹੈ ਨਾ ਕਿ ਬੜੀ ਜ਼ਹਿਰ ਹੈ ਇਹਨਾਂ ਦੇ ਮਨਾਂ ਦੇ ਵਿੱਚ ਸਿੱਖਾਂ ਵਾਸਤੇ, ਤੇ ਕਿੱਦਾਂ ਇਹਨੇ ਕਨੈਕਸ਼ਨ ਕਿੱਧਰ ਬਣਾਇਆ। ਕਹਿੰਦਾ ਇਹ ਤਾਂ ਉਹ ਗੱਲ ਹੋ ਗਈ ਵੀ ਜਿਵੇਂ ਤੁਹਾਨੂੰ ਅਸੀਂ ਕ੍ਰਿਸਮਸ ਵਾਲੇ ਦਿਨ ਈਦ ਮੁਬਾਰਕ ਕਹਿ ਦਈਏ। ਮਤਲਬ ਕਿ ਦੋਨੋਂ ਧਰਮ ਆਪਸ ਦੇ ਵਿੱਚ ਬਹੁਤ ਕਹਿ ਲਓ ਵੀ ਜਿਹੜੇ ਸਿੱਕੇ ਦੇ ਦੋ ਪਹਿਲੂ ਹੈ ਜੋ ਕਦੇ ਇਕੱਠੇ ਨਹੀਂ ਹੋ ਸਕਦੇ, ਹਨਾ, ਕ੍ਰਿਸਚੀਅਨ ਧਰਮ ਤੇ ਮੁਸਲਮਾਨ ਧਰਮ। ਸੋ ਇਹਨੇ ਇਸ ਤਰ੍ਹਾਂ ਬਣਾ ਕੇ ਜਿਹੜਾ ਪੇਸ਼ ਕੀਤਾ ਹਿੰਦੂਇਜ਼ਮ ਨੂੰ ਤੇ ਸਿੱਖਇਜ਼ਮ ਨੂੰ। ਆਪਣੇ ਆਪ 'ਚ ਵੀ ਕਿਤੇ ਨਾ ਕਿਤੇ ਕਹਿ ਦਿੰਦੇ ਵੀ ਸਾਡਾ ਨਹੁੰ ਮਾਸ ਵਾਲਾ ਰਿਸ਼ਤਾ ਹੈਗਾ, ਪਰ ਜਦੋਂ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ ਫਿਰ ਉਹ ਨਹੁੰ ਵੀ ਅਲੱਗ ਹੋ ਜਾਂਦਾ, ਮਾਸ ਵੀ ਅਲੱਗ ਹੋ ਜਾਂਦਾ। ਸੋ ਫਿਰ ਇਹਨੇ ਬੜੇ ਇੱਕ ਗਾਲ ਜਿਹੜੀ ਕੱਢ ਕੇ, ਉਹ ਮੈਂ ਸ਼ਬਦ ਬੋਲਾਂਗਾ ਨਹੀਂ, ਟਵਿੱਟਰ ਤੇ ਤੁਸੀਂ ਆਪ ਪੜ੍ਹ ਸਕਦੇ ਹੋ। ਇਹਨੇ ਇਹ ਕਿਹਾ ਵੀ ਇਹ ਹੈ ਕੀ ਹੈ, ਕਹਿੰਦਾ ਇਹ ਮਤਲਬ ਕੀ, ਕਹਿੰਦਾ ਸਾਨੂੰ ਤੇ ਬੰਦੀ ਛੋੜ ਦਾ ਇਹ ਪਤਾ ਹੀ ਨਹੀਂ ਇਹ ਹੈ ਕੀ ਹੈ, ਤੇ ਨਾ ਅਸੀਂ ਕਦੇ ਸੈਲੀਬ੍ਰੇਟ ਕੀਤਾ, ਤੇ ਹਿੰਦੂ ਇਹਨੂੰ ਕਿਉਂ ਕਦੋਂ ਸੈਲੀਬ੍ਰੇਟ ਕਰ ਰਹੇ ਨੇ ਜਾਂ ਕੀਤਾ ਇਹਨਾਂ ਨੇ। ਸੋ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ। ਫਿਰ ਇੱਕ ਕੁਸ਼ਲ ਮਹਿਰਾ, ਇਹਦਾ ਵੀ ਬਲੂ ਟਿਕ ਲੱਗਾ ਹੋਇਆ ਤੇ ਹੋ ਸਕਦਾ ਇਹਨੇ ਪੇਡ ਲਿਆ ਹੋਵੇ ਜਾਂ ਫਿਰ ਕੋਈ ਖਾਸ ਬੰਦਾ ਹੋਵੇ, ਮੈਂ ਨਿੱਜੀ ਤੌਰ ਤੇ ਇਹਨੂੰ ਨਹੀਂ ਜਾਣਦਾ। ਇਹਨੇ ਦੇਖੋ ਕਿੱਡੀ ਜਿਹੜੀ ਗੱਲ ਕੀਤੀ ਬਣਾ ਕੇ। ਸੋ ਇਹਨਾਂ ਦੇ ਮਤਲਬ ਅੰਦਰ ਦਾ ਜ਼ਹਿਰ ਜਦੋਂ ਨਿਕਲਦਾ ਨਾ, ਫਿਰ ਉਹ ਇਸ ਤਰ੍ਹਾਂ ਨਿਕਲਦਾ। ਪੀਅਰ ਪੋਲੀਵਰ ਦੇ ਇਹਨੇ ਟਵੀਟ ਦੇ ਉੱਤੇ ਜਿਹੜਾ ਰੀਟਵੀਟ ਕੀਤਾ, ਉਹਨੇ ਕਿਹਾ ਕਿ ਇੱਕ ਤਾਂ ਜਿਹੜਾ ਪੀਅਰ ਪੋਲੀਵਰ ਨੇ ਕਹਿੰਦਾ ਟਵੀਟ ਉਦੋਂ ਕੀਤਾ ਜਦੋਂ ਕਨੇਡਾ ਦੇ ਵਿੱਚ ਸਾਰੇ ਇੰਡੀਅਨ ਸੁੱਤੇ ਪਏ ਸੀ। ਇੰਡੀਅਨ ਤੋਂ ਭਾਵ ਹਿੰਦੂ ਜਿਹੜੇ ਸੀ ਕਨੇਡਾ ਦੇ ਵਿੱਚ, ਉਹ ਸੁੱਤੇ ਪਏ ਸੀ, 11:46 ਦੇ ਉੱਤੇ ਕਹਿੰਦਾ ਇਹਨੇ ਟਵੀਟ ਕੀਤਾ। ਤੇ ਫਿਰ ਕਹਿੰਦਾ ਇਹਨੇ ਖਾਲਿਸਤਾਨੀਆਂ ਨੂੰ ਖੁਸ਼ ਕਰਨ ਕਰਕੇ ਤੇ ਜਿਹੜੇ ਇਨਵੈਸਟਰ ਨੇ ਜਾਂ ਇਹਨਾਂ ਦੇ ਐਡਵਾਈਜ਼ਰ ਨੇ ਕਹਿੰਦਾ ਉਹਨਾਂ ਨੂੰ ਇਹਨੇ ਬੰਦੀ ਛੋੜ ਦਿਵਸ ਕਹਿੰਦਾ ਹੈਗਾ ਮੁਬਾਰਕ ਜਿਹੜੀ ਆ ਉਹ ਦਿੱਤੀ ਆ, ਤੇ ਇਹ ਬੜਾ ਇਹਨੇ ਮਤਲਬ ਕਿ ਇੱਕ ਚਾਲ ਖੇਡੀ ਹੈਗੀ ਆ। ਸੋ ਇਸ ਤਰ੍ਹਾਂ ਦੀ ਗੱਲਬਾਤ ਜਿਹੜੀ ਹੈ ਉਹ ਵੈਸਟ ਦੇ ਵਿੱਚ ਸਾਹਮਣੇ ਆ ਰਹੀ ਹੈ, ਜਿੱਥੇ ਆਪਾਂ ਕਹਿੰਦੇ ਹੁੰਦੇ ਸੀ ਕਿ ਨਫ਼ਰਤ ਦੀ ਕੋਈ ਜਗ੍ਹਾ ਨਹੀਂ ਹੈ, ਇਹ ਸਾਰਿਆਂ ਨੂੰ ਮਤਲਬ ਕਿ ਬਰਾਬਰ ਦਾ ਦਰਜਾ ਦਿੰਦੇ ਆ। ਜੇ ਦੀਵਾਲੀ ਵੀ ਮਨਾਈ ਜਾਂਦੀ ਹੈ, ਉੱਥੇ ਬੰਦੀ ਛੋੜ ਵੀ ਮਨਾਇਆ ਜਾਂਦਾ, ਉੱਥੇ ਚਾਈਨੀਜ਼ ਨਵਾਂ ਸਾਲ ਵੀ ਮਨਾਇਆ ਜਾਂਦਾ, ਜਾਂ ਹਰ ਧਰਮ ਆਪਣਾ ਆਪ ਸੈਲੀਬ੍ਰੇਟ ਕਰਦਾ, ਕਿਸੇ ਨੂੰ ਕਿਸੇ ਦੇ ਨਾਲ ਤਕਲੀਫ ਨਹੀਂ ਹੋਣੀ ਚਾਹੀਦੀ। ਸੋ ਇੱਥੋਂ ਜੱਗ ਜ਼ਾਹਰ ਹੋ ਜਾਂਦੀ ਹੈ, ਜਿਹੜੀ ਅੰਦਰ ਦੀ ਜ਼ਹਿਰ ਹੈਗੀ ਹੈ ਸਿੱਖਾਂ ਦੇ ਖਿਲਾਫ, ਉਹ ਕਿਤੇ ਨਾ ਕਿਤੇ ਬਾਹਰ ਨਿਕਲਦੀ ਰਹਿੰਦੀ ਹੈ। ਤੇ ਇਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਨੇਡਾ ਦੇ ਵਿੱਚ ਜੋ ਸਿੱਖਾਂ ਦੇ ਖਿਲਾਫ ਪਿਛਲੇ ਸਮੇਂ ਦੇ ਵਿੱਚ ਇੱਕ ਵਰਤਾਂਤ ਬਣਾਇਆ ਗਿਆ ਕਿ ਕੁਝ AI ਦੇ ਨਾਲ ਵੀਡੀਓਜ਼ ਬਣਾ ਕੇ, ਫੋਟੋਆਂ ਬਣਾ ਕੇ, ਲਓ ਜੀ ਇਹ ਬੀਚ ਦੇ ਉੱਤੇ ਇਹ ਤਾਂ ਟਾਇਲਟ ਜਿਹੜਾ ਹੈਗਾ ਉਹ ਕਰ ਰਹੇ ਨੇ, ਜਾਂ ਕੋਈ ਕਿਤੇ ਬਾਹਰ ਜਿਹੜਾ ਹੈਗਾ ਕਿਤੇ ਪਿਸ਼ਾਬ ਕਰ ਰਿਹਾ ਕੋਈ ਪੱਗੜੀ ਵਾਲਾ, ਹੈ ਨਾ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਬਣਾ ਕੇ ਫੇਕ ਡਰਾਮਾ ਜਿਹੜਾ ਕੀਤਾ ਗਿਆ ਤੇ ਜਿਹਦੇ ਨਾਲ ਕਿ ਸਿੱਖਾਂ ਖਿਲਾਫ ਜਿਹੜੀ ਆ ਉਹ ਨਫ਼ਰਤ ਪੈਦਾ ਹੋ ਜੇ। ਸੋ ਇਹਦੇ ਵਿੱਚੋਂ ਬਹੁਤ ਕੁਝ ਨਿਕਲਦਾ, ਬਹੁਤ ਤਰ੍ਹਾਂ ਦੇ ਪ੍ਰੋਪੇਗੈਂਡੇ ਜਿਹੜੇ ਹੈਗੇ ਨੇ, ਉਹ ਚੱਲ ਰਹੇ ਨੇ ਤੇ ਖਾਸ ਤੌਰ ਦੇ ਉੱਤੇ ਟਵਿੱਟਰ ਤੇ ਜੇਕਰ ਤੁਸੀਂ ਜਾਓ ਤਾਂ ਨਫ਼ਰਤ ਝਲਕਦੀ ਹੋਈ ਤੁਹਾਨੂੰ ਇਸ ਤਰ੍ਹਾਂ ਦੀ ਉਹ ਆਮ ਮਿਲ ਜਾਂਦੀ ਹੈ। ਸੋ ਇਹ ਖਬਰ ਜਿਹੜੀ ਹੈ ਸਾਂਝੀ ਅਸੀਂ ਤੁਹਾਡੇ ਨਾਲ ਕੀਤੀ ਹੈ, ਬੰਦੀ ਛੋੜ ਦਿਵਸ ਤੇ ਦੀਵਾਲੀ ਦੇ ਉੱਤੇ ਕਿਹੋ ਜਿਹੀ ਜ਼ਹਿਰ ਜਿਹੜੀ ਹੈ ਉਹ ਉਗਲੀ ਗਈ ਹੈ ਸਿੱਖੀ ਦੇ ਦੁਸ਼ਮਣਾਂ ਵੱਲੋਂ ਜੀ।
ਹਾਂਜੀ, ਬਿਲਕੁਲ ਸਿੰਘ ਜੀ, ਬਹੁਤ ਜ਼ਰੂਰਤ ਸੀਗੀ ਅਜਿਹੇ ਮੁੱਦਿਆਂ ਨੂੰ ਚੱਕਣ ਦੀ ਅਤੇ ਸਹੀ ਤਰੀਕੇ ਨਾਲ ਲੋਕਾਂ ਦੇ ਅੱਗੇ ਰੱਖਣ ਦੀ। ਤੁਹਾਡਾ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਨਾਲ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।